ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਕਰੇਲੇ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਕਰੇਲੇ ਤੁਸੀਂ ਬਹੁਤ ਵਾਰ ਖਾਧੇ ਹੋਣਗੇ, ਪਰ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਦੇਖੋ। ਇੱਥੇ ਮੈਂ 6 ਕਰੇਲੇ ਲੈ ਲਏ ਨੇ ਮੀਡੀਅਮ ਸਾਈਜ਼ ਦੇ, ਤੇ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਛਿਲਕਾ ਬਹੁਤ ਜ਼ਿਆਦਾ ਮੋਟਾ ਨਹੀਂ ਉਤਾਰਨਾ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਕਰੇਲੇ ਛਿੱਲ ਕੇ ਤਿਆਰ ਕਰ ਲਵਾਂਗੇ। ਤੇ ਛਿਲਕੇ ਆਪਾਂ ਸਿੱਟਣੇ ਨਹੀਂ, ਤੇ ਇਹਨਾਂ ਨੂੰ ਆਪਾਂ ਪਤਲਾ ਪਤਲਾ ਕੱਟ ਲਵਾਂਗੇ। ਬਹੁਤ ਜ਼ਿਆਦਾ ਮੋਟਾ ਆਪਾਂ ਨਹੀਂ ਕੱਟਣਾ, ਨਹੀਂ ਤਾਂ ਪੱਕਣ ਵਿੱਚ ਥੋੜੀ ਜੀ ਪਰੇਸ਼ਾਨੀ ਹੋਏਗੀ, ਯਾਨੀ ਕਿ ਟਾਈਮ ਲੱਗੇਗਾ। ਤੇ ਇਸ ਤਰੀਕੇ ਨਾਲ ਸਾਰੇ ਕਰੇਲੇ ਮੈਂ ਕੱਟ ਕੇ ਤਿਆਰ ਕਰ ਲਏ ਨੇ। ਤੇ ਇੱਥੇ ਆਪਾਂ ਛਿਲਕੇ ਵੀ ਆਪਾਂ ਨਹੀਂ ਫੈਂਕਣੇ। ਤੇ ਇਹਨਾਂ ਉੱਤੇ ਥੋੜਾ ਥੋੜਾ ਆਪਾਂ ਨਮਕ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਮਿਕਸ ਕਰ ਦਵਾਂਗੇ। ਛਿਲਕੇ ਤੇ ਕਰੇਲੇ ਦੋਵਾਂ ਨੂੰ ਅਲੱਗ-ਅਲੱਗ ਰੱਖਣਾ ਹੈ। ਤੇ ਨਮਕ ਮਿਕਸ ਕਰਨ ਤੋਂ ਬਾਅਦ 10 ਮਿੰਟ ਤੱਕ ਆਪਾਂ ਰੱਖ ਦਵਾਂਗੇ। 10 ਮਿੰਟਾਂ ਬਾਅਦ ਮੈਂ ਇਹਨਾਂ ਨੂੰ ਧੋ ਲਿਆ ਚੰਗੀ ਤਰ੍ਹਾਂ ਤੇ ਨਿਚੋੜ ਲਿਆ। ਇਸ ਤਰੀਕੇ ਨਾਲ ਹੀ ਇਹ ਸੁੱਕੇ ਹੋ ਗਏ ਨੇ। ਤੁਸੀਂ ਕੱਪੜੇ ਨਾਲ ਸਾਫ਼ ਵੀ ਕਰ ਸਕਦੇ ਹੋ। ਤੇ ਇੱਥੇ ਥੋੜਾ ਲਸਣ ਤੇ ਇਹਦੇ ਨਾਲ ਦੋ ਤਿੰਨ ਹਰੀਆਂ ਮਿਰਚਾਂ ਤੇ ਛਿਲਕੇ ਆਪਾਂ ਲੈ ਲਏ ਨੇ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਮਿਕਸੀ ਜਾਰ ਵਿੱਚ ਦਰਦਰਾ ਜਿਹਾ ਕੁੱਟ ਲਵਾਂਗੇ, ਪੀਸ ਲਵਾਂਗੇ। ਤੇ ਇੱਥੇ ਮੈਂ ਇੱਕ ਮਿਕਸੀ ਜਾਰ ਲਿਆ ਹੈ ਤੇ ਇੱਥੇ ਪਾਵਾਂਗੇ ਆਪਾਂ ਲਸਣ, ਹਰੀਆਂ ਮਿਰਚਾਂ ਤੇ ਕਰੇਲੇ ਦੇ ਛਿਲਕੇ। ਤੇ ਇਹਦੇ ਨਾਲ ਹੀ 1 ਟੇਬਲ ਸਪੂਨ ਦੇ ਕਰੀਬ ਆਪਾਂ ਪਾਵਾਂਗੇ ਸੌਂਫ। ਸੌਂਫ ਤੁਸੀਂ ਜ਼ਰੂਰ ਪਾਇਓ, ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਊਗਾ। ਤੇ ਦਰਦਰਾ ਆਪਾਂ ਪੀਸ ਲਿਆ ਇਸ ਤਰੀਕੇ ਨਾਲ। ਤੇ ਇੱਕ ਪੈਨ ਵਿੱਚ ਆਪਾਂ ਤੇਲ ਗਰਮ ਕਰਾਂਗੇ। ਸਰੋਂ ਦਾ ਤੇਲ ਯੂਜ਼ ਕਰਨਾ ਹੈ, ਇਹਦੇ ਨਾਲ ਕਰੇਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। 3 ਟੇਬਲ ਸਪੂਨ ਤੇਲ ਲਿਆ ਸੀ, ਤੇਲ ਗਰਮ ਹੋ ਚੁੱਕਿਆ ਹੈ। ਅੱਧਾ ਚਮਚ ਜੀਰਾ ਤੇ ਦੋ ਵੱਡੇ ਸਾਈਜ਼ ਦੇ ਪਿਆਜ਼ ਕੱਟ ਕੇ ਮੈਂ ਇੱਥੇ ਪਾਏ ਨੇ। ਪਿਆਜ਼ ਨੂੰ ਲੰਬਾ ਲੰਬਾ ਕੱਟ ਕੇ ਪਾਇਆ, ਬਾਰੀਕ ਪਿਆਜ਼ ਨਹੀਂ ਰੱਖਣਾ। ਤੇ ਪਿਆਜ਼ ਨੂੰ 2 ਮਿੰਟ ਵਾਸਤੇ ਲੋ ਫਲੇਮ ਤੇ ਭੁੰਨਿਆ ਹੈ, ਜ਼ਿਆਦਾ ਨਹੀਂ ਭੁੰਨਣਾ। ਤੇ ਇਹਦੇ ਨਾਲ ਹੀ ਆਪਾਂ ਜਿਹੜਾ ਆਪਾਂ ਮਸਾਲਾ ਬਣਾ ਕੇ ਇਹ ਤਿਆਰ ਕੀਤਾ ਸੀ ਮਿਕਸੀ ਵਿੱਚ ਪੀਸ ਕੇ, ਉਹ ਪਾਇਆ। ਲਸਣ ਨੂੰ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਭੁੰਨਣਾ ਹੈ। 2-3 ਮਿੰਟ ਇੱਥੇ ਮੈਂ ਲਾ ਲਏ ਨੇ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਕਰੇਲੇ। ਕਰੇਲੇ ਤੇ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਮਿਕਸ ਕਰਨ ਤੋਂ ਬਾਅਦ ਢੱਕਣ ਲਾ ਕੇ ਆਪਾਂ ਪੱਕਣ ਦੇਵਾਂਗੇ 2-3 ਮਿੰਟ ਵਾਸਤੇ। ਤੇ ਇਹਨੂੰ ਮੈਂ 3-4 ਮਿੰਟਾਂ ਵਾਸਤੇ ਪਕਾਇਆ ਫਰੈਂਡਸ। ਤੇ ਜਿਹੜੇ ਆਪਣੇ 80% ਤੱਕ ਕੁੱਕ ਹੋ ਚੁੱਕੇ ਨੇ ਕਰੇਲੇ। ਇਹਦੇ ਵਿੱਚ ਪਿਆਜ਼ ਥੋੜੇ ਕਰੰਚੀ ਵਧੀਆ ਲੱਗਦੇ ਨੇ। ਇੱਥੇ ਮੈਂ ਨਾਰੀਅਲ ਨੂੰ ਕੱਦੂਕਸ ਕਰਕੇ ਪਾਇਆ 2 ਟੇਬਲ ਸਪੂਨ, 1.5 ਚਮਚ ਇੱਥੇ ਲਾਲ ਮਿਰਚ ਪਾਊਡਰ, ਅੱਧਾ ਚਮਚ ਹਲਦੀ ਪਾਊਡਰ ਤੇ 1 ਚਮਚ ਧਨੀਆ ਪਾਊਡਰ। ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਰੱਖ ਸਕਦੇ ਹੋ। ਇੱਕ ਵੱਡਾ ਚਮਚ ਇੱਥੇ ਕਸੂਰੀ ਮੇਥੀ।
ਤੇ ਨਮਕ ਸਵਾਦ ਅਨੁਸਾਰ ਪਾਣਾ। ਨਮਕ ਆਪਾਂ ਪਹਿਲਾਂ ਵੀ ਐਡ ਕੀਤਾ ਸੀ ਕਰੇਲਿਆਂ ਵਿੱਚ। ਤੇ ਅੱਧਾ ਚਮਚ ਅਮਚੂਰ ਪਾਊਡਰ। ਮੈਂ ਇੱਥੇ ਨਿੰਬੂ ਦਾ ਰਸ ਪਾਵਾਂਗੀ ਲਾਸਟ ਵਿੱਚ, ਇਸ ਵਾਸਤੇ ਅਮਚੂਰ ਪਾਊਡਰ ਕਮ ਇਸਤੇਮਾਲ ਕੀਤਾ। ਜੇਕਰ ਤੁਸੀਂ ਨਿੰਬੂ ਦਾ ਰਸ ਨਾ ਪਾਓ ਤਾਂ ਤੁਸੀਂ ਅਮਚੂਰ ਜ਼ਿਆਦਾ ਪਾ ਸਕਦੇ ਹੋ। ਤੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਜਦੋਂ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ, ਉਦੋਂ ਆਪਾਂ ਇਸ ਵਿੱਚ ਪਾਵਾਂਗੇ 3-4 ਚਮਚ ਪਾਣੀ। ਪਾਣੀ ਪਾਉਣ ਨਾਲ ਕੀ ਹੈ ਕਿ ਮਸਾਲੇ ਜਿਹੜੇ ਸੜਨਗੇ ਨਹੀਂ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਢੱਕਣ ਲਾ ਕੇ ਇਹਨੂੰ 2-3 ਮਿੰਟ ਹੋਰ ਪੱਕਣ ਦੇਵਾਂਗੇ। ਕਰੇਲੇ ਸਾਡੇ ਬਣ ਕੇ ਤਿਆਰ ਹੋ ਗਏ ਨੇ ਦੋਸਤੋ। ਤੇ ਹੁਣ ਗੈਸ ਦੀ ਫਲੇਮ ਆਪਾਂ ਆਫ ਕਰ ਦਿੰਨੇ ਆ। ਕਰੇਲੇ ਜਿਹੜੇ ਸੌਫਟ ਹੋ ਗਏ ਨੇ। ਤੇ ਹੁਣ ਪਾਵਾਂਗੇ ਆਪਾਂ ਇੱਕ ਨਿੰਬੂ ਦਾ ਰਸ। ਨਿੰਬੂ ਦੇ ਰਸ ਨਾਲ ਇਹ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਨੇ ਤੇ ਕੜਵੇ ਬਿਲਕੁਲ ਵੀ ਨਹੀਂ ਬਣਦੇ, ਬਿਲਕੁਲ ਵੀ ਕੌੜੇ ਨਹੀਂ ਹੋਣਗੇ। ਜੇਕਰ ਤੁਸੀਂ ਇਹਦੇ ਫਰਿੱਜ ਵਿੱਚ ਰੱਖ ਕੇ ਵੀ ਖਾ ਸਕਦੇ ਹੋ ਕਈ ਦਿਨਾਂ ਤੱਕ। ਤੇ ਕਰੇਲੇ ਸਾਡੇ ਬਣ ਕੇ ਤਿਆਰ ਹੋ ਗਏ ਨੇ। ਜੇਕਰ ਰੈਸਪੀ ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਜੇ।